ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਮਾਝੇ ਦੇ ਇਤਿਹਾਸਕ ਨਗਰ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂ ਰਹੇ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਦੇ ਜੱਦੀ ਪਿੰਡ ਵਲਟੋਹਾ ਤੋਂ ਉਸ ਵੇਲੇ ਅਕਾਲੀ ਦਲ ਨੂੰ ਭਰਵਾਂ ਹੁੰਗਾਰਾ ਮਿਲਿਆ, ਜਦੋਂ ਮਾਸਟਰ ਸੁਰਜੀਤ ਸਿੰਘ ਵਲਟੋਹਾ ਦੀ ਪ੍ਰੇਰਣਾ ਸਦਕਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਈ ਪਰਿਵਾਰਾਂ ਨੇ ਯੂਥ ਅਕਾਲੀ ਦਲ ਦੇ ਆਗੂ ਗੌਰਵਦੀਪ ਸਿੰਘ ਵਲਟੋਹਾ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਬਾਦਲ ਅੰਦਰ ਸ਼ਮੂਲੀਅਤ ਕਰਨ ਦਾ ਐਲਾਨ ਕੀਤਾ। ਇਸ ਮੌਕੇ ਅਕਾਲੀ ਦਲ ਚ ਆਉਣ ਵਾਲੇ ਪਰਿਵਾਰਾਂ ਦਾ ਬੜੀ ਗਰਮਜੋਸ਼ੀ ਨਾਲ ਗੌਰਵਦੀਪ ਸਿੰਘ ਵਲਟੋਹਾ ਵੱਲੋਂ ਸਵਾਗਤ ਕਰਦਿਆਂ ਉਹਨਾਂ ਨੂੰ ਪੂਰੇ ਮਾਣ ਸਨਮਾਨ ਦਾ ਭਰੋਸਾ ਦਿੱਤਾ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਪਿੰਡ ਵਲਟੋਹਾ ਤੋਂ ਕਿਹੜੇ ਪਰਿਵਾਰ ਹੈ ਜੀ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ?
ਆ, ਅੱਜ ਬੜੇ ਖੁਸ਼ੀ ਦੀ ਗੱਲ ਹੈ ਜੀ ਕਿ ਸਾਡੇ ਆਪਣੇ ਪਿੰਡ ਵਲਟੋਹਾ ਤੋਂ ਅਨੇਕਾਂ ਹੀ ਪਰਿਵਾਰ ਆਮ ਆਦਮੀ ਪਾਰਟੀ ਛੱਡ ਕੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਨੇ। ਔਰ ਚਾਹੇ ਕਿ ਸਾਰੇ ਹੀ ਪਰਿਵਾਰ ਜਿਹੜੇ ਨੇ ਜਾਂ ਸਾਰਾ ਹੀ ਜਿਹੜਾ ਪਿੰਡ ਵਲਟੋਹਾ ਹੈ, ਉਹ ਸਾਡਾ ਆਪਣਾ ਪਿੰਡ ਹੈ, ਸਾਡਾ ਆਪਣਾ ਪਰਿਵਾਰ ਦੀ ਤਰ੍ਹਾਂ ਹੈ। ਜਿੱਥੇ ਪਿਛਲੇ ਸਮੇਂ ਦੇ ਵਿੱਚ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਐਟਮੋਸਫੇਅਰ ਕ੍ਰੀਏਟ ਅਪ ਕੀਤਾ ਗਿਆ ਸੀਗਾ ਕਿ ਇੱਥੇ ਇੱਕ ਬਦਲਾਅ ਆਊਗਾ ਜੀ, ਬੜਾ ਕੁਝ ਹੋਊਗਾ, ਇੱਕ ਅਜਿਹੀ ਇੱਕ ਇਮੇਜ ਪ੍ਰੋਜੈਕਸ਼ਨ ਕੀਤੀ ਗਈ ਸੀ ਕਿ ਇਹ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇਗੀ। ਬੜੇ ਝੂਠੇ ਵਾਅਦੇ ਕੀਤੇ ਗਏ ਔਰ ਸਾਡੇ ਅਨੇਕਾਂ ਹੀ ਜਿਹੜੇ ਪਰਿਵਾਰ ਹੈ ਉਹਨਾਂ ਗੱਲਾਂ ਦੇ ਵਿੱਚ ਆ ਗਏ ਔਰ ਅੱਜ ਸਾਰੇ ਹੀ ਉਹ ਪਰਿਵਾਰ, ਅਨੇਕਾਂ ਹੀ ਪਰਿਵਾਰ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਨੇ। ਔਰ ਅਸੀਂ ਤੇ ਦੇਖੋ ਅੱਜ ਤੋਂ ਹੀ ਨਹੀਂ ਬਲਕਿ ਸ਼ੁਰੂ ਤੋਂ ਹੀ ਪਿੰਡ ਵਲਟੋਹਾ ਨੂੰ ਹਮੇਸ਼ਾ ਹੀ ਆਪਣੇ ਪਰਿਵਾਰ ਦੀ ਤਰ੍ਹਾਂ ਲੈ ਕੇ ਚੱਲੇ ਹਾਂ। ਔਰ ਚਾਹੇ ਕੋਈ ਵੀ, ਔਰ let me be clear about this ਕਿ ਚਾਹੇ ਕੋਈ ਭਾਵੇਂ ਅਕਾਲੀ ਦਲ ਦੇ ਨਾਲ ਸੰਬੰਧਿਤ ਹੈ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਅਸੀਂ ਹਰੇਕ ਦੇ ਦੁੱਖ ਸੁੱਖ ਦੇ ਭਾਈਵਾਲ ਹੋਏ ਹਾਂ ਔਰ ਹਰੇਕ ਦਾ ਕੰਮ ਕਰਵਾਇਆ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਇਹਨਾਂ ਸਾਰੇ ਪਰਿਵਾਰਾਂ ਨੂੰ ਆਪਣਾ ਪਰਿਵਾਰ ਸਮਝਿਆ ਔਰ ਸਾਡੇ ਇਹ ਪਰਿਵਾਰ ਨੇ। ਔਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਔਰ ਚਾਹੇ ਕੋਈ ਵੀ ਸਮਾਂ, ਜਦੋਂ ਵੀ ਲੋਕਾਂ ਨੂੰ ਲੋੜ ਪਈ ਹੈ, ਸਾਡੇ ਇੱਥੋਂ ਦੇ ਵਸਨੀਕਾਂ ਨੂੰ ਲੋੜ ਪਈ ਹੈ, ਸਰਦਾਰ ਵਿਰਸਾ ਸਿੰਘ ਵਲਟੋਹਾ ਹਮੇਸ਼ਾ ਆਪਣੇ ਇਹਨਾਂ ਪਰਿਵਾਰਾਂ ਦੇ ਲਈ ਉਹ ਹਾਜ਼ਰ ਰਹੇ ਨੇ। ਔਰ ਲੋਕਾਂ ਨੇ ਦੇਖ ਲਿਆ ਕਿ ਚਾਹੇ ਅ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਜਿਹੜਾ ਹੈ ਕਾਂਗਰਸ ਦੀ ਸਰਕਾਰ ਔਰ ਦੋ ਹਜ਼ਾਰ ਬਾਈ ਤੋਂ ਲੈ ਕੇ ਮੌਜੂਦਾ ਸਮੇਂ ਤੱਕ ਅ, ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਕੱਖ ਭੰਨ ਕੇ ਦੂਰਾ ਨਹੀਂ ਕੀਤਾ। ਔਰ ਜਿੱਥੋਂ ਤੱਕ ਪਿੰਡ ਵਲਟੋਹੇ ਦੀ ਗੱਲ ਆ ਜਾਂਦੀ, ਸਾਡਾ ਪਿੰਡ ਵੱਡੇ ਪਿੰਡਾਂ ਚੋਂ ਇੱਕ ਹੈ ਜੀ, ਜ਼ਿਲ੍ਹੇ ਦੇ ਵੱਡੇ ਪਿੰਡਾਂ ਚੋਂ ਇੱਕ ਹੈ, ਇਸ ਹਲਕੇ ਦੇ ਵੱ- ਵੱਡੇ ਪਿੰਡਾਂ ਚੋਂ ਇੱਕ ਹੈ। ਤੇ ਕੀ ਗੱਲ ਬਈ, ਇਸ ਪਿੰਡ ਦੇ ਨਾਲ ਇੰਨਾ ਵਿਤਕਰਾ ਕਿਉਂ? ਅੱਜ ਤੱਕ ਇਸ ਪਿੰਡ ਲਈ ਕੀਤਾ ਕੀ ਹੈ? ਕਾਂਗਰਸ ਨੇ ਕੀ ਕੀਤਾ ਹੈ ਇਸ ਪਿੰਡ ਦੇ ਲਈ? ਆਮ ਆਦਮੀ ਪਾਰਟੀ ਨੇ ਕੀ ਕੀਤਾ ਹੈ? ਕਿਤੇ ਇਸ ਗੱਲ ਕਰਕੇ ਵਿਤਕਰਾ ਤੇ ਨਹੀਂ ਕਿ- ਕਿਉਂਕਿ ਇਹ ਸਰਦਾਰ ਵਿਰਸਾ ਸਿੰਘ ਵਲਟੋਹਾ ਦਾ ਪਿੰਡ ਹੈ ਤੇ ਲੋਕਾਂ ਨੇ ਕਿਤੇ ਨਾ ਕਿਤੇ ਜੀ ਆਪਣਾ ਪਰਿਵਾਰ ਸਮਝ ਕੇ ਵਲਟੋਹਾ ਸਾਹਿਬ ਨਾਲ ਜੋੜੀ ਜਾਣਾ, ਕਿਤੇ ਇਸ ਗੱਲ ਕਰਕੇ ਤੇ ਨਹੀਂ ਵਿਤਕਰਾ ਕੀਤਾ? ਮੈਂ ਦੱਸ ਦੇਣਾ ਚਾਹੁੰਦਾ ਕਿ ਇੱਥੇ ਮਾਡਲ ਸਕੂਲ, ਆਦਰਸ਼ ਸਕੂਲ, ਅਨੇਕਾਂ ਹੀ ਅਹ, ਜਿਹੜੇ ਨੇ ਉਹ ਕਲੱਬਸ ਨੂੰ ਗ੍ਰਾਂਟਾਂ, ਜਿਮ ਔਰ ਜਿੰਨਾ ਵੀ ਡਿਵੈਲਪਮੈਂਟ ਉਹ ਤੇ ਕੀਤਾ ਹੀ ਕੀਤਾ ਹੈ। ਨਾਲ ਦੀ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਹਮੇਸ਼ਾ ਖੜਦੇ ਰਹੇ ਹਾਂ ਔਰ ਸਾਰੇ ਇਹ ਚੀਜ਼ ਮਹਿਸੂਸ ਕਰਦੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ, ਅਸੀਂ ਵੱਡੇ ਜਿਹੜੇ ਹੈ ਉਹ ਸ਼ਮੂਲੀਅਤ ਦੇ ਪ੍ਰੋਗਰਾਮ ਰੱਖਾਂਗੇ।
ਵਲਟੋਹਾ ਸਾਹਿਬ, ਭਾਜਪਾ ਦੇ ਨਾਲ ਜਿਹੜੇ ਗੱਠਜੋੜ ਦੇ ਸਮੀਕਰਨ ਹੈ, ਉਹ ਤੁਸੀਂ ਵੀ ਵਾਰ-ਵਾਰ ਗੱਲ ਕਰ ਰਹੇ ਹੋ, ਕਿਉਂ ਲੱਗਦਾ ਹੈ ਕਿ ਉਹ ਵੱਧ ਰਹੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ, there is no doubt about it ਕਿ ਅ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੇ ਲਈ ਔਰ ਕਿਸਾਨੀ ਹਿੱਤਾਂ ਦੇ ਲਈ ਹਮੇਸ਼ਾ ਖੜਨ ਵਾਲੀ ਪਾਰਟੀ ਹੈ। ਔਰ ਕਿਉਂਕਿ ਉਦੋਂ ਕਿਸਾਨੀ ਐਜੀਟੇਸ਼ਨ ਚੱਲਦਾ ਸੀਗਾ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਇੱਕ ਬੜਾ ਹੀ ਕਠਨ ਔਰ ਇੱਕ ਬੜਾ ਹੀ, ਮੈਂ ਕਹਿ ਸਕਦਾ, ਇੱਕ ਫਰਮ ਸਟੈਪ ਲੈ ਕੇ ਜਿਹੜਾ ਹੈ ਉਹ ਨੌਂ ਮਾਸ ਦਾ ਗੱਠਜੋੜ ਤੋੜਿਆ ਸੀਗਾ। ਔਰ ਅਜੇ ਵੀ ਜਿਹੜੀ ਹੈ ਗੱਲ ਅ, ਕੇਵਲ ਔਰ ਕੇਵਲ ਕਿਸਾਨਾਂ ਦੀ ਆਉਂਦੀ ਹੈ, ਕਿਸਾਨੀ ਦੀ ਆਉਂਦੀ ਹੈ ਔਰ ਇਸੇ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਕਿਸਾਨਾਂ ਦੇ ਨਾਲ ਖਲੋਤਾ ਹੈ। ਔਰ ਇੱਕ ਵਾਰੀ ਆ ਜਿਹੜੇ ਸਾਰੇ ਮਸਲੇ ਹੱਲ ਹੋ ਜਾਂਦੇ ਹੈ ਔਰ ਮੈਨੂੰ ਆਸ ਹੈ, ਔਰ ਕਿਉਂਕਿ ਆਲੇ ਦੁਆਲੇ ਵੀ ਤੁਸੀਂ ਆਫ the record ਕਿਸੇ ਤੋਂ ਪੁੱਛ ਕੇ ਦੇਖਿਓ, ਹਰ ਕੋਈ ਚਾਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਏ। ਔਰ ਉਸ ਦਾ ਮੁੱਖ ਕਾਰਨ ਕੀ ਹੈ? ਅ, ਦੇਖੋ, ਪੰਜਾਬ ਦੀ ਜੇ ਡਿਵੈਲਪਮੈਂਟ ਜਾਂ ਕਿਸੇ ਵੀ ਸੂਬੇ ਦੀ ਜੇ ਡਿਵੈਲਪਮੈਂਟ ਹੋਣੀ ਹੈ, ਉਸ ਦੇ ਵਿੱਚ ਸੈਂਟਰ ਦਾ ਬਹੁਤ ਜ਼ਿਆਦਾ ਯੋਗਦਾਨ ਚਾਹੀਦਾ ਹੈ। ਔਰ ਅ, ਜੇਕਰ ਸੈਂਟਰ ਦੀ ਸਰਕਾਰ ਕਿਸੇ ਗੱਠਜੋੜ ਦੇ ਵਿੱਚ ਹੋਊਗੀ, ਜਿਹੜੀ ਕੋਈ ਵੀ ਸਟੇਟ ਦੀ ਪਾਰਟੀ ਹੈ, ਇੱਕ ਤੇ ਉਸ ਨੂੰ ਚੰਗੀ ਤਰ੍ਹਾਂ ਮੌਜੂਦਾ ਹਾਲਾਤਾਂ ਬਾਰੇ ਗਾਈਡ ਕਰ ਸਕੂਗੀ, ਔਰ ਜਿਹੜੀ ਕੋਈ ਵੀ ਸੂਬੇ ਦੀ ਪਾਰਟੀ ਔਰ ਖਾਸ ਤੌਰ ਤੇ ਜਿਹੜੀ ਪੰਜਾਬ ਦੀ ਪਾਰਟੀ ਹੈ, ਉਸ ਨੂੰ ਜ਼ਮੀਨੀ ਪੱਧਰ ਤੇ ਵੱਧ ਪਤਾ ਹੈ, ਕਿਉਂਕਿ ਲੋਕਾਂ ਦੇ ਚ ਉਪਜਦੀ ਹੋਈ ਪਾਰਟੀ ਹੈ, ਕੁਰਬਾਨੀਆਂ ਭਰਿਆ ਇਤਿਹਾਸ ਹੈ, ਉਸ ਨੂੰ ਲੋਕਾਂ ਦੀ ਜਿਹੜਾ ਹੈ ਉਹ ਡਿਮਾਂਡਾਂ ਦਾ ਜ਼ਿਆਦਾ ਪਤਾ ਹੈ। ਔਰ ਕਿਉਂਕਿ ਸੈਂਟਰਲ ਦੇ ਨਾਲ ਕੋਲੈਬੋਰੇਸ਼ਨ ਹੋਊਗੀ, ਵੱਡੇ ਪ੍ਰੋਜੈਕਟਸ ਆਉਣਗੇ। ਤੁਸੀਂ ਉਦੋਂ ਦੇਖੋ, ਏਮਸ ਵਰਗੇ ਇੰਸਟੀਚਿਊਟ ਆਏ, ਹੋਮੀ ਭਾਬਾ ਵਰਗੇ, ਕੈਂਸਰ ਵਰਗੇ ਇੰਸਟੀਚਿਊਟ ਆਏ, ਅਨੇਕਾਂ ਹੀ ਪ੍ਰੋਜੈਕਟ ਉਦੋਂ ਬੀਜੇਪੀ ਅਤੇ ਅਕਾਲੀ ਦਲ ਦੀ ਸਰਕਾਰ ਵੇਲੇ ਆਏ। ਔਰ ਅਰਬਨ ਸੈਕਟਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਗੇਨ ਹੋਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬੀਜੇਪੀ ਦੇ ਨਾਲ ਅਲਾਈਅੰਸ ਹੁੰਦਾ ਹੈ, ਇਸੇ ਤਰ੍ਹਾਂ ਜਿਹੜਾ ਰੂਰਲ ਸੈਕਟਰ ਦੇ ਵਿੱਚ ਬੀਜੇਪੀ ਨੂੰ ਇਹ ਤਾਲਮੇਲ ਬੜਾ ਵਧੀਆ ਹੋ ਸਕਦਾ ਹੈ। ਔਰ ਮੈਂ ਸਮਝਦਾ ਵਾਂ ਕਿ ਅ, ਸਾਰਾ ਕੁਝ ਤਕਰੀਬਨ ਐਵਰੀਥਿੰਗ is finalised. ਗੱਲ ਸਿਰਫ ਇੱਥੇ ਰੁਕਦੀ ਹੈ ਕਿ ਆ ਜਿਹੜਾ ਕਿਸਾਨੀ ਵਾਲਾ ਮੁੱਦਾ ਹੈ, ਕਿਸਾਨੀ ਦੀ ਗੱਲ ਹੈ, ਇੱਕ ਵਾਰੀ ਉਹ ਹੱਲ ਹੁੰਦਾ ਤੇ
ਲੱਗਦਾ ਕਿ ਵੈਸੇ ਵਲਟੋਹਾ ਸਾਹਿਬ, ਜਦੋਂ ਦੇ ਇਹ ਨੌ ਮਾਸ ਦਾ ਰਿਸ਼ਤਾ ਜਿਹੜਾ ਕਿਹਾ ਜਾਂਦਾ ਸੀ ਵੱਖ ਹੋਇਆ ਤੇ ਵੋਟ ਪਰਸੈਂਟੇਜ ਆ ਜਿਹੜਾ ਭਾਜਪਾ ਦਾ ਉਹ ਥੱਲੇ ਗਿਆ ਤੇ ਅਕਾਲੀ ਦਲ ਨੂੰ ਵੀ ਨੁਕਸਾਨ ਹੋਇਆ ਜੀ।
ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਜੀ। ਤੁਸੀਂ ਇਹ ਦੇਖੋ, ਚਲੋ ਮੈਂ ਤੁਹਾਨੂੰ ਇੱਕ ਵੱਡੀ ਗੱਲ ਦੱਸਦਾ ਹਾਂ ਔਰ ਤੁਹਾਡੇ ਸਵਾਲ ਦਾ ਜਵਾਬ ਇਸੇ ਦੇ ਵਿੱਚ ਆ ਜਾਂਦਾ ਹੈ। ਤੁਸੀਂ VOTING percentage ਇਸ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦਾ ਤੁਸੀਂ ਲੈ ਕੇ ਚੱਲੋ, ਜੇਕਰ ਅਕਾਲੀ ਦਲ ਅਤੇ ਬੀਜੇਪੀ ਦਾ ਗੱਠਜੋੜ ਹੁੰਦਾ, ਜੇਕਰ ਇਹ ਅਲਾਈਅੰਸ ਦੇ ਵਿੱਚ ਹੁੰਦੇ ਔਰ ਅ, ਇਹ ਇਕੱਠੇ ਦੋ ਹਜ਼ਾਰ ਚੌਵੀ ਵਾਲੀ ਇਲੈਕਸ਼ਨ ਲੜਦੇ, ਅਨੇਕਾਂ ਹੀ ਸੀਟਾਂ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਸਾਂਝੇ ਉਮੀਦਵਾਰ ਜਿੱਤਣੇ ਸੀ। ਮਾਝੇ ਦੇ ਵਿੱਚ ਅੰਮ੍ਰਿਤਸਰ ਜਿੱਤਣਾ ਸੀਗਾ, ਠੀਕ ਹੈ ਜੀ, ਗੁਰਦਾਸਪੁਰ ਜਿੱਤਣਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਗੱਲ ਕਰੋ, ਲੁਧਿਆਣਾ ਜਿੱਤਣਾ ਸੀਗਾ, ਬਠਿੰਡਾ ਜਿੱਤਦਾ ਵਾ, ਫਿਰੋਜ਼ਪੁਰ ਜਿੱਤਣਾ ਸੀਗਾ, ਸ਼੍ਰੀ ਅਨੰਦਪੁਰ ਸਾਹਿਬ, ਹੁਸ਼ਿਆਰਪੁਰ ਔਰ ਅਜਿਹੇ ਅਨੇਕਾਂ ਹੀ ਸੀਟਾਂ ਨੇ ਔਰ ਅੱਠ ਤੋਂ ਨੌਂ ਸੀਟਾਂ ਜਿਹੜਾ ਹੈ ਇਹ ਇਕੱਠੇ ਗੱਠਜੋੜ ਵਾਲਾ ਕੈਂਡੀਡੇਟ ਜਿੱਤਦਾ ਸੀਗਾ। ਤੇ ultimately there is no doubt about it ਕਿ ਕਿਉਂਕਿ ਇਹ ਦੋਵੇਂ ਪਾਰਟੀਆਂ ਗੱਠਜੋੜ ਚ ਨਹੀਂ ਰਹੀਆਂ ਤੇ ਦੋਵਾਂ ਨੇ ਸਫਰ ਜ਼ਰੂਰ ਕੀਤਾ।
ਆਖਰੀ ਸਵਾਲ ਹੈ ਵਲਟੋਹਾ ਸਾਹਿਬ, ਇੱਕ ਸ਼ਮੂਲੀਅਤ ਅੱਜ ਵੀ ਤੁਸੀਂ ਕਰਾਈ ਹੈ, ਇਹਨਾਂ ਨੂੰ ਲੈ ਕੇ ਵੀ ਸਵਾਲ ਪਿਛਲੇ ਦਿਨ ਹੀ ਉੱਠੇ ਸੀ, ਕਿਉਂਕਿ ਜਦੋਂ ਹਰਮੰਦਰ ਸਿੰਘ ਕਲਸ ਨੇ ਵੀ ਇਲਜ਼ਾਮ ਲਗਾਇਆ ਕਿ ਸਾਡੇ ਪਿੰਡੋਂ ਸ਼ਮੂਲੀਅਤ ਹੋਈ ਨਹੀਂ ਹੈ। ਆਪਸੀ ਜਿਹੜਾ ਪੇਚ ਹੈ ਫਸਦਾ ਨਜ਼ਰ ਆ ਰਿਹਾ, ਕੋਈ ਅੱਜ ਤਾਂ ਨਹੀਂ ਕਿ ਇਸ ਤਰ੍ਹਾਂ ਦਾ ਕਿ ਧੁੰਨ ਸਾਹਿਬ ਵੀਡੀਓ ਪਾ ਕੇ ਆਖਦੇ ਨੇ ਕਿ ਸਾਡੇ ਬੰਦੇ ਹੀ ਨਹੀਂ?
ਨਹੀਂ, ਆ ਤੁਸੀਂ ਦੇਖੋ, ਆ ਮੇਰਾ ਭਰਾ ਗਗਨ ਹੈ, ਮੇਰੇ ਅਹ, ਆਪਣਾ ਗੁਰਲਾਲ ਵੀਰ ਹੈ ਔਰ ਸਾਰੇ ਆਪਣੇ ਜਿੰਨੇ ਵੀ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ, ਮੈਂ ਤਾਈਓ ਕਹਿਣਾ ਨਾ, ਇੱਕ ਵਾਰੀ ਕੈਮਰਾ ਤੁਸੀਂ ਮਾਰੋ।
ਹਾਂਜੀ,
ਗੁਰਲਾਲ ਵੀਰ ਸਾਡੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ ਸਰਦਾਰ ਮਹਿੰਦਰ ਸਿੰਘ ਜੀ ਦਾ ਬੇਟਾ ਹੈ ਤੇ ਮੇਰੇ ਨਾਲ ਇਹਦਾ ਪਰਿਵਾਰਕ ਪਿਆਰ ਰਿਹਾ ਤੇ ਦੋ ਹਜ਼ਾਰ ਬਾਈ ਦੇ ਵਿੱਚ ਬੜੀ ਆਸ ਦੇ ਨਾਲ ਇਹਨਾਂ ਨੇ ਅਹ, ਆਮ ਆਦਮੀ ਪਾਰਟੀ ਨੂੰ ਇਹਨਾਂ ਨੇ ਵੋਟਾਂ ਪਾਈਆਂ ਸੀ, ਠੀਕ ਹੈ। ਹੋਰ ਵੀ ਅਨੇਕਾਂ ਸਾਡੇ ਕੈਪਟਨ ਸਾਹਿਬ ਦਾ ਪਰਿਵਾਰ ਵਾ, ਸਾਰਾ ਵਾ, ਉਹਨਾਂ ਨੇ ਪਾਈਆਂ ਸੀ। ਤੇ ਇੱਥੇ ਤੁਸੀਂ ਅਹ, ਮੈਂ ਤੇ ਕਹਿੰਦਾ ਜ਼ੂਮ ਜ਼ੂਮ ਕਰਕੇ ਇੱਕ ਵਾਰੀ ਫੋਟੋ ਵੇਖ ਲੈਣ ਤੇ ਸਰਦਾਰ ਸਰਵਨ ਸਿੰਘ ਤੋਂ ਆਪਣਾ ਜਿਹੜਾ ਵਾ ਦੇਖਣ।
ਧੰਨਵਾਦ ਵਲਟੋਹਾ ਸਾਹਿਬ।